ਕੌਣ ਸਹੀ, ਕੌਣ ਗਲਤ, ਫੈਸਲਾ ਸੰਗਤ ਕਰੇ। ਤੁਸੀਂ ਦੇਖ ਰਹੇ ਹੋ ਬੀਬੀਸੀ International Radio, ਮੈਂ ਕਾਲਾ ਕਟਾਰੀਆ। Amritpal singh mehron ਦੀਆਂ ਵਧੀਆਂ ਮੁਸ਼ਕਲਾਂ। Amritpal mehron ਖਿਲਾਫ ਉੱਠੀਆਂ ਵੱਡੀਆਂ ਆਵਾਜ਼ਾਂ। Nihang ਜਥੇਬੰਦੀਆਂ ਨੇ ਵੀ ਮਹਿਰੋਂ ਨੂੰ ਆਖਿਆ ਬਲੈਕਮੇਲਰ। ਇਹੋ ਜਿਹੀਆਂ ਕਾਰਵਾਈਆਂ ਤੋਂ ਨਾ ਸੁਧਰਿਆ ਤਾਂ ਹੋ ਸਕਦੀ ਆ ਵੱਡੀ ਕਾਰਵਾਈ।
ਕੱਲ੍ਹ ਦੀ ਮੀਟਿੰਗ ਵੀ ਹੋਈ ਹੈ ਨਾਨਕਸਰ ਹੈੱਡਕੁਆਟਰ ਤੇ, ਜੋ ਸਾਰੇ ਮਹਾਂਪੁਰਸ਼ ਉੱਥੇ ਇਕੱਤਰ ਹੋਏ, ਜਿਸ ਦੇ ਵਿੱਚ ਸਿੰਘ ਸਾਹਿਬ ਜਥੇਦਾਰ ਬਾਬਾ ਬਲਵੀਰ ਸਿੰਘ ਜੀ 96crori ਮੁਖੀ ਸ਼੍ਰੋਮਣੀ ਪੰਥ ਅਕਾਲੀ budha dal ਪੰਜਵਾਂ ਤਖਤ ਨੇ ਸਾਰੇ Nihang Singh ਦਲਾਂ ਵੱਲੋਂ ਵੀ ਹਾਜ਼ਰੀ ਭਰੀ। ਸੋ ਆਪਾਂ ਇਹ ਵੀ ਦੱਸ ਦੇਣਾ ਚਾਹੁੰਦੇ ਹਾਂ ਕਿ ਨਾਨਕਸਰ ਜਿਹੜੀ ਸੰਪਰਦਾ ਹੈ, ਧੰਨ ਬਾਬਾ ਨਾਨਕ ਸਿੰਘ ਜੀ ਨੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਤੋਂ ਖੁਸ਼ੀਆਂ ਲੈ ਕੇ ਜੇ ਕੋਈ ਉਹਨਾਂ ਨੇ ਵਰ ਬਖਸ਼ਿਸ਼ ਕੀਤੇ ਤੇ ਏਡੀ ਵੱਡੀ ਸੰਪਰਦਾ ਚੱਲ ਰਹੀ ਹੈ। ਤੇ ਜਦੋਂ ਦੀ ਨਾਨਕਸਰ ਸੰਪਰਦਾ ਚੱਲ ਰਹੀ ਹੈ, Nihang Singh ਪੁਰਾਤਨ ਸਮੇਂ ਤੋਂ ਚੱਲਦੇ ਆ ਰਹੇ। Nihang ਸਿੰਘਾਂ ਦੇ ਨਾਲ ਅਥਾਹ ਪਿਆਰ ਤੇ ਪ੍ਰੇਮ ਤੇ ਸਤਿਕਾਰ ਦੇ ਨਾਲ ਦੋਵੇਂ ਜਿਹੜੇ ਨਾਨਕਸਰ ਸੰਪਰਦਾ ਤੇ Nihang Singh ਦਲ ਪੰਥ ਆਪੋ ਵਿੱਚ ਬਹੁਤ ਹੀ ਪਿਆਰ ਸਤਿਕਾਰ ਨਾਲ ਰਹਿੰਦੇ ਆ। ਹਾਂ, ਕੋਈ ਮਾੜੇ ਅਨਸਰ ਹੁੰਦੇ ਆ, ਜੇ ਹੋਣਗੇ ਉਹਨਾਂ ਨੂੰ ਸਮੇਂ ਦੇ ਨਾਲ ਸੋਧਿਆ ਵੀ ਜਾਂਦਾ ਹੈ ਤੇ ਸਮੇਂ ਦੇ ਨਾਲ ਉਹਨਾਂ ਨੂੰ ਜਿਹੜੇ ਪਾਪ ਉਹ ਉਜਾਗਰ ਵੀ ਹੋ ਜਾਂਦੇ ਆ। ਪਰ ਸਮੁੱਚੇ ਪੰਥ ਨੂੰ, ਸਮੁੱਚੀ ਸੰਪਰਦਾ ਨੂੰ ਬਦਨਾਮ ਕਰਨਾ, ਉਹ ਜਿਹੜੇ ਲੋਕ ਜਿਨ੍ਹਾਂ ਨੇ Nihang ਸਿੰਘਾਂ ਦਾ ਬਾਣਾ ਪਾਇਆ ਹੋਇਆ ਹੈ ਤੇ Nihang ਸਿੰਘਾਂ ਦੇ ਬਾਣੇ ਦੇ ਵਿੱਚ ਉਹਨਾਂ ਨੇ ਹੁਣ ਇਹੋ ਹੀ ਸੋਚ ਲਿਆ ਵਾ ਵੀ ਆਪਾਂ ਲੋਕਾਂ ਨੂੰ ਬਲੈਕਮੇਲ ਹੀ ਕਰਨਾ, ਬਲੈਕਮੇਲ ਹੀ ਕਰਨਾ, ਜੇ ਨਹੀਂ ਕੋਈ ਇਹਨਾਂ ਦੀ ਡੀਲ ਪੁੱਜਦੀ ਤੇ ਉਹਨਾਂ ਨੂੰ ਬਦਨਾਮ ਕਰਨਾ। ਸੱਚੇ ਸੁੱਚੇ ਬੰਦਿਆਂ ਨੂੰ ਵੀ ਬਦਨਾਮ ਕਰ ਰਹੇ ਆ। ਇਹਨਾਂ ਲੋਕਾਂ ਨੂੰ ਤਾੜਨਾ ਵਾ, ਜਿਸ ਤਰ੍ਹਾਂ ਕੱਲ੍ਹ ਦਿੱਤੀ ਗਈ ਆ, 5 ਦਿਨਾਂ ਦਾ ਇਹਨਾਂ ਦਾ ਅਲਟੀਮੇਟਮ ਆ। ਜੇ ਇਹ ਤੋਂ ਬਾਅਦਾਂ ਕੋਈ ਹਿਲਜੁਲ ਹੁੰਦੀ ਹੈ ਤੇ ਆਸ ਸਾਰੇ ਦਲ ਪੰਥਾਂ ਦੇ ਜਥੇਦਾਰ ਅਸੀਂ ਇੱਥੇ ਬਾਬਾ ਜੋਗਾ ਸਿੰਘ ਜੀ, ਸੰਤ ਸਾਡੇ ਮਹਾਂਪੁਰਖ, ਇਹਨਾਂ ਦੇ ਪੜਾਅ ਤੇ ਇਕੱਤਰ ਹੋਏ ਆ। ਸੋ ਇੱਥੋਂ ਅਸੀਂ ਚੇਤਾਵਨੀ ਦਿੰਦੇ ਆ ਕਿ ਜੇ ਕੋਈ 19-21 ਹੋਈ ਜਾਂ ਕੋਈ ਗਾਂਹ ਤੋਂ ਇਹੋ ਜਿਹੀ ਕਰਤੂਤ ਮਾੜੀ ਕੀਤੀ, ਜਿਹੜੀਆਂ ਤੁਸੀਂ ਹਰਕਤਾਂ ਕਰਦੇ ਜੇ ਬਲੈਕਮੇਲ ਕਰਨ ਦੀਆਂ, ਇਹੋ ਜਿਹੀਆਂ ਕੀਤੀਆਂ ਤੇ ਜਿਹੜਾ ਖਾਲਸਾ ਵਾ ਫਿਰ ਆਪਣੇ ਜਿਸ ਤਰ੍ਹਾਂ ਦੀ ਕਾਰਵਾਈ ਪਾਉਂਦਾ ਵਾ ਉਹ ਪਾਊਗਾ। ਹੁਣ ਦੋ ਬਚਨ ਸਾਡੇ ਜਥੇਦਾਰ ਬਾਬਾ ਬਲਦੇਵ ਸਿੰਘ ਜੀ ਵੱਲੇ ਵਾਲੇ, ਉਹ ਵੀ ਆਪ ਸੰਗਤਾਂ ਦੇ ਨਾਲ ਆਪਣਾ ਸਾਂਝੇ ਕਰਨਗੇ।
ਗੁਰੂ ਸਾਹਿਬ ਜੀ ਦਾ ਬਾਣਾ ਪਾ ਕੇ ਭਾਵੇਂ ਉਹ Nihang Singh ਆ, ਭਾਵੇਂ ਕੋਈ ਸਾਧੂ ਸੰਤ ਆ, ਭਾਵੇਂ ਕੋਈ ਦਾਸੀ ਆ, ਭਾਵੇਂ ਕੋਈ ਨਿਰਮਲਾ, ਜਿਹੜਾ ਆਪਾਂ ਕਿਸੇ ਨੂੰ ਸੰਪਰਦਾ ਨੂੰ ਨੀਵਾਂ ਵਿਖਾਉਣਾ ਵਾ, ਇਹ ਸਾਡੇ ਵਾਸਤੇ ਗਲਤ ਗੱਲਾਂ ਵਾ। ਵੀ ਕੋਈ ਵੀ ਜਾਂ ਨਾ Nihang Singh ਦਾ ਬਾਣਾ ਪਾ ਕੇ ਤੇ ਐਵੇਂ ਕਿਸੇ ਨੂੰ ਆਖਣਾ ਵੀ ਇਹ ਨਾਨਕਸਰ ਵਾਲੇ ਗਲਤ ਆ, Nihang Singh ਗਲਤ ਆ, ਆਹ ਦੂਜੇ ਸਾਧੂ ਸੰਤ ਨਿਰਮਲੇ ਗਲਤ ਆ, ਇਹ ਗੱਲਾਂ ਨਹੀਂ ਚੱਲਣੀਆਂ ਹੈਗੀਆਂ। ਉਹ ਆਪਣਾ ਸਾਵਧਾਨ ਹੋ ਜਾਣ ਜਿਹੜੇ ਇਹੋ ਜਿਹੇ ਬਚਨ ਕਰਦੇ ਆ। ਏਡੀਆਂ Nihang Singh ਜਥੇਬੰਦੀਆਂ ਚੱਲਣ ਡੀਆਂ, ਕੀ ਗੱਲ ਆ? ਇੱਕ Nihang Singh ਹੀ ਜਿਹੜਾ ਉਹਨੂੰ ਹੀ ਜ਼ਿਆਦੀਆਂ ਇਹ ਗੱਲਾਂ ਮਿਲਦੀਆਂ। ਐਡੇ ਐਡੇ ਜਥੇਬੰਦੀਆਂ ਵਾ, ਅਕਾਲ ਤਖਤ ਸਾਹਿਬ ਬੈਠਾ ਉੱਥੇ ਦੱਸਣ, ਜਾਂ ਸ਼੍ਰੋਮਣੀ ਪੰਥ ਅਕਾਲੀ budha dal ਬੈਠਾ ਜਿਹੜਾ ਸੁਪਰੀਮ ਪਾਵਰ ਆ, Nihang ਸਿੰਘਾਂ ਦਾ ਮੋਢਾ, ਉੱਥੇ ਜਾ ਕੇ ਦੱਸਣ।
ਵੀ ਆਹ ਸਿੰਘ ਬਾਬਾ ਜੀ ਆਹ ਗਲਤੀ ਕਰ ਰਿਹਾ, ਇਹਦਾ ਕੀ ਕਰਨਾ? ਉਹ ਪੰਜ ਪਿਆਰੇ, ਪੰਜ ਸਿੰਘ ਸਾਹਿਬ ਆਣ, ਉਹਦਾ ਫੈਸਲਾ ਲੈਣ ਜਾਂ ਅਕਾਲ ਤਖਤ ਸਾਹਿਬ ਫੈਸਲਾ ਲਵੇ। ਇਹ ਨਹੀਂਗਾ ਵੀ ਉਹਦੇ ਕੋਲ ਪੈਸੇ ਲੈ ਲਏ, ਠੱਗ ਲਏ ਤੇ ਉਹਦੇ ਕੋਲ ਪੈਸੇ ਲੈ ਲਏ। ਇਹ ਗੱਲਾਂ ਜ਼ਿਆਦਾ ਦੇਰ ਨਹੀਂ ਚੱਲਣੀਆਂ ਗੁਰਮੁਖੋ ਪਿਆਰਿਓ, ਇਹ ਸਾਵਧਾਨ ਹੋ ਜਾਓ ਵੀ ਨਾ ਹੀ।
ਤੁਸੀਂ ਦੇਖ ਰਹੇ ਹੋ ਬੀਬੀਸੀ International Radio. Video share ਕਰੋ, ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰੋ ਤੇ ਸਾਡਾ YouTube channel subscribe ਜ਼ਰੂਰ ਕਰ ਲੈਣਾ ਜੀ।
ਚੱਲਣ ਦੇਣੀਆਂ ਹੈਗੀਆਂ। ਇਹ ਜਿਹੜੀਆਂ ਤੁਸੀਂ ਚਾਲਾਂ ਤੇ ਚੱਲਦੇ ਨਾ ਵੀ ਅੱਜ ਸਾਧੂ ਸੰਤਾਂ ਨੂੰ ਬਦਨਾਮ ਕਰੀਏ ਤੇ ਕੱਲ ਨੂੰ ਨਿਹੰਗ ਸਿੰਘਾਂ ਨੂੰ ਬਦਨਾਮ ਕਰਾਂਗੇ, ਇਹ ਗੱਲਾਂ ਅਸੀਂ ਨਹੀਂ ਚੱਲਣ ਦੇਣੀਆਂ। ਇਹ Nihang Singh ਖਾਲਸਾ ਪੰਥ ਜਿਹੜਾ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਇਹ ਪੰਥ ਬਣਾਇਆ, ਉਹ ਹਾਲੀ ਜੀਂਦਾ ਜਾਗਦਾ ਤੇ ਧਰਤੀ ਨੂੰ ਸਾਂਭ ਕੇ ਬੈਠਾ। ਕੋਨੇ ਕੋਨੇ ਤੇ ਨਿਹੰਗ ਸਿੰਘਾਂ ਦਾ ਤੇ ਸਾਧੂ ਸੰਤਾਂ ਦਾ ਨਾਮ ਆ। ਜਿਹੜਾ ਜਾਂਦੇ ਇਹਦੇ ਮਗਰ ਕਿਸੇ ਦੇ ਏਜੰਸੀਆਂ ਵਾ, ਉਹ ਵੀ ਆਣ ਕੇ ਤੇ ਨੰਗੇ ਧੜ ਆਣ ਕੇ ਤੇ ਗੱਲ ਕਰਨ। ਸੋ ਇਹੋ ਬੇਨਤੀ ਆ ਵੀ ਉਹ ਸਾਵਧਾਨ ਹੋ ਜਾਣ ਜਿਹੜੇ ਸਾਧੂ ਸੰਤਾਂ ਨੂੰ ਬਦਨਾਮ ਕਰਨਾ ਚਾਹੁੰਦੇ ਆ। ਉਹ ਆਪਣੇ ਆਪ 'ਚ ਹੀ ਰਹਿਣ ਜਾਂ ਕੋਈ ਸਬੂਤ ਉਹਨਾਂ ਕੋਲ, ਉਹ ਸ਼੍ਰੋਮਣੀ ਪੰਥ ਅਕਾਲੀ budha dal ਕੋ ਦੱਸੇ ਜਾਂ Nihang Singh ਰੰਗਰੇਟਾ ਜਥੇਬੰਦੀਆਂ ਕੋ ਆਣ ਕੇ ਦੱਸੇ।
ਜੋ ਕੱਲ ਨਾਨਕਸਰ ਮੀਟਿੰਗ ਦੇ ਬਾਰੇ ਬੋਲਿਆ ਹੈ, ਇਹ ਅਧਿਕਾਰ ਸਾਡੇ ਸੁਪਰੀਮ ਜਥੇਦਾਰਾਂ ਨੂੰ ਹੈ। ਇਹਨਾਂ ਵਿੱਚੋਂ ਕਿਸੇ ਜਥੇਦਾਰ ਕੋਲ ਕੋਈ ਕੱਲਾ ਨਿਹੰਗ ਸਿੰਘਾਂ ਦਾ ਬਾਣਾ ਪਾ ਕੇ ਕੋਈ ਉਹਨੂੰ ਦਿਸੀ ਹੈ ਗੱਲਬਾਤ, ਉਹ ਇਹਨਾਂ ਕੋਲ ਹਾਜ਼ਰ ਹੋ ਕੇ ਦੱਸੇ ਵੀ ਜਥੇਦਾਰ ਸਿੰਘ ਸਾਹਿਬ ਜੀ, ਆਹ ਸੰਪਰਦਾਵਾਂ 'ਚ ਕੋਈ ਕਮੀ ਪੇਸ਼ੀ ਆ ਰਹੀ ਹੈ, ਤੇ ਉਹਦਾ ਸੰਗਿਆਨ ਜਥੇਬੰਦੀਆਂ ਨੂੰ ਅਧਿਕਾਰ ਹੈ। ਇਹ ਨਹੀਂ ਕੱਲਾ ਮੈਂ ਹੀ ਤਿਆਰ ਬਰ ਤਿਆਰ ਹੋ ਕੇ ਸਵੇਰੇ ਕਹਾਂ ਵੀ ਬਲੈਕਮੇਲ ਕਰਾਂ ਲੋਕਾਂ ਤੋਂ, ਠੱਗੀਆਂ ਠੋਰੀਆਂ ਮਾਰਾਂ, ਕਿਤੋਂ ਘੋੜੇ ਖੋਹ ਲਾਂ, ਕਿਤੋਂ ਲੁੱਟ ਮਾਰ ਕਰ ਲਾਂ। ਨਾ ਬਈ, ਇਹ ਗੱਲ ਨਹੀਂ ਚੱਲਣੀ। ਇਹ ਸਾਰੇ ਸੂਰਬੀਰ ਬਚਨ ਕੇ ਬਲੀ ਹਨ। ਜਿਵੇਂ ਸਾਡੇ ਬਾਬਾ ਵੱਲਾ ਜੀ ਨੇ ਕਿਹਾ, ਇਹ ਸਾਰੇ ਸਾਰੇ ਹੀ ਵੱਤਰ ਵਾਹਣੇ ਜਾਣਦੇ ਹਨ। ਇਹ ਨਹੀਂ ਕੋਈ ਇਹਨਾਂ ਤੋਂ ਕਿਸੇ ਚੀਜ਼ ਦਾ ਭੁੱਲ ਹੈ। ਇਹ ਸਮੇਂ-ਸਮੇਂ ਸਿਰ ਸਾਰਿਆਂ ਨੂੰ ਸਜ਼ਾ ਵੀ ਦਿੰਦੇ ਰਹੇ ਆ ਔਰ ਜਿਹੜਾ ਸ਼ਰਨ ਆ ਜੇ ਉਹਦੀ ਸ਼ਰਨ ਆਇਆਂ ਦੀ ਲਾਜ ਵੀ ਰੱਖਦੇ ਆ। ਸੋ ਇਸ ਵੇਲੇ ਪੂਰੀ ਸੰਪਰਦਾ ਨੇ ਮਾਣ ਕਰਕੇ ਸਿੰਘ ਸਾਹਿਬ ਜਥੇਦਾਰ ਬਾਬਾ ਬਲਬੀਰ ਸਿੰਘ ਜੀ ਨੂੰ ਮੁਖੀ, ਕਿਉਂਕਿ ਸਾਰੀਆਂ ਜਥੇਬੰਦੀਆਂ ਦਿੱਲੀ ਸੀਸ ਮਾਰਚ ਵਾਸਤੇ ਗਈਆਂ ਹੋਈਆਂ ਸਨ ਤੇ ਉਹਨਾਂ ਨੇ ਕਿਹਾ, ਬਾਬਾ ਜੀ ਤੁਸੀਂ ਆਓ। ਸੋ ਉਹਨਾਂ ਨੇ ਵੀ ਕੱਲ ਮੀਟਿੰਗ ਵਿੱਚ ਬਹੁਤ ਸੁੰਦਰ ਬਚਨ ਬਿਲਾਸ ਕੀਤੇ ਹਨ। ਹੁਣੇ ਹੀ ਸਾਡੇ ਬਾਬਾ ਮੇਜਰ ਸਿੰਘ ਜੀ ਨੇ ਬਚਨ ਬਿਲਾਸ ਕੀਤੇ ਹਨ। ਸੋ ਗੁਰੂ ਕੀ ਸੰਗਤ ਜੀ, ਆਪਾਂ ਨਿੰਦਿਆ, ਮਹਾਰਾਜ ਨੇ ਕਿਹਾ, ਨਿੰਦਿਆ ਭਲੀ ਕਿਸੇ ਕੀ ਨਾਹੀ। ਇਹ ਗੰਦਗੀ ਨੂੰ ਫਰੋਲਣਾ, ਅਜੇ ਸਰੋਵੈ ਭਿਖਿਆ ਖਾਏ ਐਸੀ ਦਰਗਾਹ ਮਿਲੈ ਸਜਾਏ। ਮਹਾਂਪੁਰਸ਼ ਪੁਰਾਣੇ ਕਹਿੰਦੇ, ਨਿੰਦਿਆ ਕਰਨੀ ਇਹ ਲਿੱਦ ਖਾਣ ਦੇ ਬਰਾਬਰ ਹੈ।
ਅੱਜ ਇਸ ਰਾਜੇ ਨੂੰ ਖਾਣੀ ਪਈ, ਨਾਲੇ ਰੋਂਦਾ ਸੀ। ਸੋ ਜਿਵੇਂ ਕੱਲ ਧੂਰਕੋਟੀਏ ਕਹਿੰਦੇ ਹਨ, ਭਾਈ ਇਹ ਤੇ ਮੈਲ ਹੈ, ਮੈਲ ਨੂੰ ਕੌਣ ਚੱਟਦਾ, ਗੰਦਗੀ ਕੌਣ ਚੱਟਦਾ? ਸੋ ਇਹਨਾਂ ਚੀਜ਼ਾਂ ਤੋਂ ਬਚਾਅ ਕਰੀਏ। ਖਾਲਸੇ ਦੀ ਸ਼ੌਕਤ ਸ਼ਾਨ ਨੂੰ, ਸੰਪਰਦਾਵਾਂ ਦੀਆਂ ਜਿਹੜੀਆਂ ਪਰਉਪਕਾਰੀ ਵੱਡੀਆਂ ਵੱਡੀਆਂ ਜਿਨ੍ਹਾਂ ਨੇ ਕਾਰਜ ਕੀਤੇ ਨੇ, ਉਹਨਾਂ ਨੂੰ ਸਲਾਹਿਆ ਕਰੋ, ਨਿੰਦਿਆਂ ਨੂੰ ਨਾ ਵਿਚਾਰੋ। ਉਹਨਾਂ ਦੇ ਗੁਣ ਵੀ ਵੇਖੋ ਕਿੱਡੇ ਕਿੱਡੇ ਵੱਡੇ ਨੇ। ਹੁਣ ਸਾਨੂੰ 40 ਸਾਲ ਹੋ ਗਏ ਨੇ, 45 ਇੱਥੇ ਭਰਤੀ, ਔਰ 30 35 ਸਾਲ ਅੰਮ੍ਰਿਤ ਵੇਲੇ ਰੋਜ਼ ਆਸਾ ਦੀ ਵਾਰ ਦਾ ਕੀਰਤਨ, ਸੰਧਿਆ ਦਾ ਕੀਰਤਨ, ਤੇ ਇੱਕ ਜਣਾ ਖਣਾ ਉੱਠ ਕੇ ਨਿੰਦਿਆ ਕਰਨੀ ਸ਼ੁਰੂ ਕਰ ਦੇ, ਐਵੇਂ ਨਹੀਂ ਕਰਨਾ।